ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਦੋਸਤੋ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਸਲੰਗ ਬਾਰੇ 5 ਫੁੱਟ ਲੰਮੇ ਲੱਕੜ ਦੇ ਹੱਥੇ ਵਿੱਚ 1.5-2 ਫੁੱਟ ਲੰਮੀਆਂ ਲੱਕੜੀਆਂ ਲੱਗੀਆਂ ਦੋ ਥੋੜੀ ਜਿਹੀ ਗੁਲਾਈ ਵਾਲੀਆਂ ਸੂਤਾਂ ਵਾਲੇ ਖੇਤੀ ਸੰਦ ਨੂੰ ਸੰਗ ਕਹਿੰਦੇ ਹਨ। ਕਈ ਇਲਾਕਿਆਂ ਵਿੱਚ ਸੰਗ ਨੂੰ ਸੰਗਾ ਕਈ ਇਲਾਕਿਆਂ ਵਿੱਚ ਬਸਾਂਗੀ ਕਈ ਇਲਾਕਿਆਂ ਵਿੱਚ ਢੀਂਗਾ ਵੀ ਕਹਿੰਦੇ ਹਨ। ਸੰਗ ਦੇ ਵਰਤੋਂ ਪਹਿਲੇ ਸਮਿਆਂ ਵਿੱਚ ਖੜੀਆਂ ਵਿੱਚ ਲੱਗੀ ਫਸਲ ਨੂੰ ਗੱਡਿਆਂ ਵਿੱਚ ਭਰਨ ਸਮੇਂ ਪੇੜਾਂ ਵਿੱਚ ਢੋਂ ਸਮੇਂ ਕੀਤੀ ਜਾਂਦੀ ਸੀ। ਜਾਦਾ ਗੱਡੇ ਦੀ ਭਰਾਈ ਸਮੇ ਗੱਡੇ ਉੱਪਰ ਹੱਥਾਂ ਨਾਲ ਹੋਰ ਲਾਂਗਾ ਸਿੱਟਣਾ ਔਖਾ ਹੋ ਜਾਂਦਾ ਸੀ ਉਸ ਸਮੇ ਇੱਕ ਬੰਦਾ ਸੰਗ ਵਿੱਚ ਲਾਂਗੇ ਦਾ ਥੱੱਬਾ ਫਸਾ ਕੇ ਗੱਡੇ ਉੱਪਰ ਸਿੱਟਦਾ ਸੀ ਗੱਡੇ ਦੀ ਭਰਾਈ ਕਰ ਰਿਹਾ ਬੰਦਾ ਫਿਰ ਸੰਗ ਨਾਲ ਸਿੱਟੇ ਲਾਂਗੇ ਨੂੰ ਗੱਡੇ ਵਿੱਚ ਸੈੱਟ ਕਰਦਾ ਸੀ ਇਸ ਤਰ੍ਹਾਂ ਸੰਗ ਨਾਲ ਗੱਡੇ ਉੱਪਰ ਲਾਂਗਾ ਸਿੱਟ-ਸਿੱਟ ਕੇ ਗੱਡੇ ਦੀ ਪੂਰੀ ਭਰਾਈ ਕੀਤੀ ਜਾਂਦੀ ਸੀ ਲੰਗੇ ਲੰਗੇ ਦੇ ਭਰੇ ਗੱਡੇ ਨੂੰ ਸੰਗ ਦੀ ਮਰਤੋਂ ਕਰਕੇ ਹੀ ਖਾਲੀ ਕੀਤਾ ਜਾਂਦਾ ਸੀ। ਗੌਣ ਲਈ ਲੰਗੇ ਦੀ ਪੈੜੀ ਵੀ ਸੰਗ ਤੇ ਜੱਟ ਦੀ ਮਦਦ ਨਾਲ ਪਾਈ ਜਾਂਦੀ ਸੀ। ਸੰਗ ਨਾਲ ਹੀ ਪੈੜੀ ਨੂੰ ਪਹਿਲੀ ਵਾਰ ਫੁੱਲਿਆ ਜਾਂਦਾ ਸੀ। ਬਾਜਰਾ, ਜਵਾਰ, ਛੋਲੇ ਆਦਿ ਦੀਆਂ ਫਸਲਾਂ ਦੇ ਦਾਣੇ ਸੰਗ ਸੋਟਿਆਂ ਨਾਲ ਕੁੱਟ ਕੇ ਕੱਢੇ ਜਾਂਦੇ ਸਨ। ਸੰਗ ਦੀਆਂ ਸੂਤਾਂ ਦੀ ਇੱਕ ਸਰੇ ਦੀ 3 ਕੋਇੰਚ ਚੜਾਈ ਤੇ 1.5 ਕੋਇੰਚ ਮੋਟਾਈ ਹੁੰਦੀ ਸੀ। ਕਿਨਾਰੇ ਥੋੜੇ ਥੋੜੇ ਗੋਲ ਕੀਤੇ ਹੁੰਦੇ ਸਨ। ਸੂਤਾਂ ਦੀ ਚੜਾਈ ਤੇ ਮੋਟਾਈ ਘਟਦੀ ਘਟਦੀ ਫਿਰਦੇ ਆ ਕੇ ਤਿੱਖੀ ਨੋਕ ਬਣ ਜਾਂਦੀ ਸੀ। ਦੋਹਾਂ ਸੂਤਾਂ ਦੇ ਚੜਾਈ ਤੇ ਮਟਾਈ ਵਾਲੇ ਹਿੱਸੇ ਨੂੰ ਹੱਥੇ ਦੇ ਇੱਕ ਸਿਰੇ ਦੇ ਬਾਹਰਲੇ ਪਾਸੇ ਆਮੋ ਸਾਹਮਣੇ ਲਾ ਕੇ ਲੋਹੇ ਦੀ ਪੱਤੀ ਨਾਲ ਇਸ ਤਰ੍ਹਾਂ ਜੜਿਆ ਹੁੰਦਾ ਸੀ ਕਿ ਜੜੀਆਂ ਸੂਤਾਂ ਦੇ ਵਿਚਾਲੇ 4-5 ਇੰਚ ਤੱਕ ਦੀ ਵਿੱਥ ਦੂਰੀ ਰਹਿ ਜਾਵੇ ਇਸ ਤਰ੍ਹਾਂ ਸੰਗ ਬਣਦੀ ਸੀ ਹੁਣ ਸੰਗ ਦੀ ਵਰਤੋਂ ਘੱਟ ਹੀ ਹੁੰਦੀ ਹੈ ਕਿਉਂਕਿ ਹੁਣ ਸਾਰੇ ਇਹ ਫਜ਼ਲਾ ਇਹ ਦੀ ਕੜਾਈ ਹੀ ਮਸ਼ੀਨਾਂ ਨਾਲ ਕੀਤੀ ਜਾਂਦੀ ਹੈ ਜਿਸ ਕਰਕੇ ਜਿਹੜਾ ਇਹ ਸੰਦਾ ਸਲੰਗ ਇਹ ਕਿਸਾਨ ਵੀਰਾਂ ਦੇ ਘਰਾਂ ਵਿੱਚੋਂ ਉਹ ਲੋਪੁੰਦਾ ਜਾ ਰਿਹਾ ਹੈ ਤੋ ਇਹਦੀ ਜੀ ਸੰਗ ਬਾਰੇ ਜਾਣਕਾਰੀ ਜੋ ਮੈਂ ਤੁਹਾਨੂੰ ਅੱਜ ਦਿੱਤੀ ਆ ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ ਸੋ ਆਉਣ ਬਾਰੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪ੍ਰਾਣੀ ਜੀ ਦਿਖਾਵਾਂਗਾ ਜੋ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ ਸੋ ਮਿਲਾਂਗੇ ਕਿਸੇ ਦਿਨ ਫੇਰ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ ਜੀ